ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਅੱਜ ਤੁਹਾਨੂੰ ਪਤਾ ਸਾਰੇ ਬੱਚਿਆਂ ਨੂੰ ਕਿ ਕੱਲ੍ਹ ਜਿਹੜੀ ਪੰਜਾਬ ਪੁਲਿਸ 2025 ਦੀ ਭਰਤੀ ਦੀ ਜਿਹੜੀ ਮੈਰਿਟ ਲਿਸਟ ਹੈਗੀ, ਉਹ ਅਪਡੇਟ ਕਰ ਦਿੱਤੀ ਗਈ ਹੈ। ਹੁਣ ਬਹੁਤ ਸਾਰੇ ਬੱਚਿਆਂ ਦੇ ਰਾਜ ਨੂੰ ਪ੍ਰਸ਼ਨ ਹੁੰਦੇ ਆ। ਦੇਖੋ, ਮੈਂ ਨਾਲ ਦੇ ਨਾਲ ਨਹੀਂ ਵੀਡੀਓ ਬਣਾਉਂਦਾ ਹੁੰਦਾ। ਜਿਹੜੀ ਚੀਜ਼ ਦਾ ਸਾਰੇ ਬੱਚਿਆਂ ਨੂੰ ਪਤਾ ਲੱਗ ਚੁੱਕਿਆ, ਉਹਦੀ ਵੀਡੀਓ ਰਾਜੇ ਮੈਂ ਅਗਲੇ ਦਿਨ ਬਣਾਉਣਾ ਹੁੰਦਾ ਜਾਂ ਕੁਝ ਘੰਟਿਆਂ ਬਾਅਦ ਬਣਾਉਣਾ ਹੁੰਦਾ, ਤਾਂ ਜੋ ਮੈਨੂੰ ਪਤਾ ਲੱਗੇ ਕਿ ਕਿਹੜੇ ਬੱਚੇ ਨੂੰ ਕੀ ਸਮੱਸਿਆ ਆ ਰਹੀ ਹੈ, ਕਿਹੜੀ ਚੀਜ਼ ਦਾ ਕਿਸੇ ਬੱਚੇ ਨੂੰ ਪਤਾ ਨਹੀਂ ਲੱਗ ਰਿਹਾ। ਅਤੇ ਬਹੁਤ ਬੱਚੇ ਕਹਿੰਦੇ ਜੀ ਇਸ ਵਾਰ ਮੈਰਿਟ ਘੱਟ ਗਈ ਹੈ, ਜਨਰਲ ਦੀ ਮੈਰਿਟ ਇਸ ਵਾਰ ਜ਼ਿਆਦਾ ਗਈ ਹੈ। ਉਹ ਸਾਰਾ ਕੁਝ ਦੱਸੂਗਾ ਕੀ ਕਾਰਨ ਰਿਹਾ, ਕਿਉਂ ਮੈਰਿਟ ਇਸ ਵਾਰ ਜਨਰਲ ਦੀ ਜ਼ਿਆਦਾ ਜਾ ਰਹੀ ਹੈ ਅਤੇ ਕੀ ਕਾਰਨ ਹੈਗਾ ਕਿ ਮੈਰਿਟ ਲਿਸਟ ਦੇ ਵਿੱਚ ਜਿਹੜੇ ਦੂਜੀ ਕੈਟਾਗਰੀ ਉਹਨਾਂ ਦੀ ਮੈਰਿਟ ਇੰਨੀ ਘੱਟ ਲਿਖੀ ਹੋਈ ਹੈ ਉਹਨਾਂ ਨੇ। ਉਹ ਸਾਰਾ ਕੁਝ ਆਪਾਂ ਵੀਡੀਓ ਦੇ ਵਿੱਚ ਗੱਲ ਕਰਾਂਗੇ, ਠੀਕ ਹੈ ਜੀ। ਉਸ ਤੋਂ ਇਲਾਵਾ ਰਾਜੇ ਤੁਹਾਨੂੰ ਪਤਾ ਕਿ ਪੰਜਾਬ ਪੁਲਿਸ ਦੇ ਵਿੱਚ ਨਵੀਂ 1600 ਭਰਤੀ ਆ ਰਹੀ ਹੈ। ਉਹਦੇ ਬਾਰੇ ਮੈਂ ਇਸ ਤੋਂ ਪਹਿਲਾਂ ਵੀਡੀਓ ਬਣਾ ਚੁੱਕਿਆ ਜੀ, ਉਹਦੇ ਵਿੱਚ ਸਾਰੀਆਂ ਚੀਜ਼ਾਂ ਤੁਹਾਨੂੰ ਦੱਸ ਚੁੱਕਿਆ ਹੈਗਾ। 2026 ਦੇ ਵਿੱਚ ਵੀ ਭਰਤੀ ਆ ਰਹੀ ਹੈ। ਤਾਂ ਰਾਜੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਬੱਚੇ ਨੂੰ ਰਾਏ ਦੇਵਾਂਗਾ ਕਿ ਠੀਕ ਹੈ ਕਿ ਜਦੋਂ ਵੀ ਪੰਜਾਬ ਦਾ ਕੋਈ ਪੇਪਰ ਹੁੰਦਾ ਗਾ, ਚਾਹੇ ਉਹ ਕਲਰਕ ਦਾ ਪੇਪਰ ਹੋਵੇ, ਚਾਹੇ ਉਹ BDO ਦਾ ਹੋਵੇ, ਚਾਹੇ ਉਹ ਟਾਈਪਿੰਗ ਟੈਸਟ ਨਾਲ ਰਿਲੇਟਡ ਹੋਵੇ, ਕੋਈ ਵੀ ਟੈਸਟ ਹੁੰਦਾ ਗਾ, ਤਾਂ ਆਪਣੇ ਬਹੁਤ ਸਾਰੇ ਟੀਚਰ ਹੈ ਜਿਹੜੇ ਜਾਂ ਜੋ ਵੀ ਲਾ ਲਓ, ਆਪਾਂ ਟ੍ਰਿਪਲ ਐਸ ਬੋਰਡ ਮੂਹਰੇ ਪ੍ਰਦਰਸ਼ਨ ਵੀ ਕਰਨ ਜਾਂਦੇ, ਸਾਰਾ ਕੁਛ ਕਰਨ ਜਾਂਦੇ, ਪਰ ਪੰਜਾਬ ਪੁਲਿਸ ਵਾਲੇ ਬੱਚਿਆਂ ਬਾਰੇ ਬਹੁਤ ਘੱਟ ਬੋਲਦੇ ਆ, ਠੀਕ ਹੈ ਜੀ। ਕਿਉਂਕਿ ਤੁਹਾਨੂੰ ਪਤਾ ਕਿ ਪੰਜਾਬ ਪੁਲਿਸ ਦੇ ਵਿੱਚ ਵੇਟਿੰਗ ਲਿਸਟ ਨਹੀਂ ਹੈਗੀ ਨਾ। ਜੇਕਰ ਵੇਟਿੰਗ ਲਿਸਟ ਹੋਵੇ ਨਾ ਜੀ, ਇਹਦੇ ਨਾਲ ਜਿਹੜੇ ਬੱਚੇ 2 2 3 3 4 4 ਨੰਬਰਾਂ ਤੋਂ ਰਹੇ ਆ, ਉਹਨਾਂ ਦਾ ਬਹੁਤ ਜ਼ਿਆਦਾ ਫਰਕ ਪੈ ਜੇ। ਤਾਂ ਸਾਡਾ ਵੀ, ਮੇਰਾ ਵੀ ਅਤੇ ਹੋਰ ਵੀ ਸਾਰਿਆਂ ਦਾ ਫਰਜ਼ ਹੈਗਾ ਕਿ ਆਪਾਂ ਇਹ ਚੀਜ਼ ਨੂੰ ਲੈ ਕੇ ਵੀ ਆਵਾਜ਼ ਉਠਾਈਏ ਕਿ ਪੰਜਾਬ ਪੁਲਿਸ ਦੇ ਵਿੱਚ ਜਿਹੜੀ ਭਰਤੀ ਹੈ, ਠੀਕ ਹੈ ਜੀ, ਉਹਦੀ ਹਰੇਕ ਭਰਤੀ ਨਾਲ ਮੈਰਿਟ ਲਿਸਟ ਹੋਵੇ। ਇਹਦਾ ਕੀ ਫਾਇਦਾ ਰਾਜੇ? ਇਹਦਾ ਫਾਇਦਾ ਸਭ ਤੋਂ ਵੱਧ ਕੈਂਡੀਡੇਟਾਂ ਨੂੰ ਹੈ ਅਤੇ ਇਹਦਾ ਨੁਕਸਾਨ ਸਰਕਾਰ ਨੂੰ ਹੈ। ਕਿਉਂਕਿ ਰਾਜੇ ਜਦੋਂ ਜਿਹੜੀ ਤਾਂ ਤੁਸੀਂ ਮੰਨ ਲਓ 1746 ਪੋਸਟਾਂ 'ਤੇ ਭਰਤੀ ਕਰ ਲਈ, ਇਹਨਾਂ ਦੇ ਵਿੱਚੋਂ 150 ਤੋਂ 200 ਸਟੂਡੈਂਟ ਪੱਕਾ ਪਤਾ ਰਾਜੇ ਜਿਹੜਾ ਜੋਬ ਛੱਡ ਕੇ ਜਾਊਗਾ। ਕੋਈ ਤਾਂ ਪਟਵਾਰੀ ਜੋਬ ਵੱਲ ਜਾਊਗਾ, ਕੋਈ ਹੋਰ ਜੋਬ ਵੱਲ ਜਾਊਗਾ, ਛੱਡੂਗੀ ਛੱਡੂਗਾ 150, ਕੋਈ ਕਾਰਨ ਵੀ ਹੋ ਸਕਦਾ ਉਹਦਾ, ਠੀਕ ਹੈ। ਉਹ ਵੈਕੈਂਸੀ ਖਾਲੀ ਹੋ ਜਾਂਦੀ ਹੈ, ਜਿਹੜੀ ਅਗਲੀ ਭਰਤੀ ਹੁੰਦੀ ਉਹਦੇ ਵਿੱਚ ਉਹ ਵੈਕੈਂਸੀਆਂ ਐਡ ਕਰ ਦਿੰਦੇ ਆ। ਸਰਕਾਰ ਨੂੰ ਤਾਂ ਇਹ ਫਾਇਦਾ ਗਾ, ਠੀਕ ਹੈ ਜੀ। ਅਤੇ ਬੱਚਿਆਂ ਦਾ ਨੁਕਸਾਨ ਇਹ ਹੈ ਕਿ ਜਿਹੜੇ ਬੱਚੇ 2 2 3 3 ਨੰਬਰ ਰਹੇ ਹੁੰਦਾ, ਉਹਨਾਂ ਦੀ ਕੋਈ ਕਦਰ ਨਹੀਂ ਪੈਂਦੀ ਵਿਚਾਰੇ, ਉਹ ਅਗਲੀ ਵਾਰ ਪੇਪਰ ਉਹਨਾਂ ਦਾ ਇੱਕ ਸਾਲ ਮਰ ਜਾਂਦਾ ਗਾ, ਐਂ ਤੁਸੀਂ ਅੰਦਾਜ਼ਾ ਲਾ ਲਓ, ਠੀਕ ਹੈ। ਤਾਂ ਇਹ ਚੀਜ਼ ਵੀ ਸਭ ਤੋਂ ਵੱਡੀ ਸਮੱਸਿਆ ਹੈਗੀ ਜਿਹਦੇ ਬਾਰੇ ਆਪਾਂ ਨੂੰ ਖੜ੍ਹਨਾ ਚਾਹੀਦਾ ਹੈਗਾ ਅਤੇ ਖੜਾਂਗੇ ਵੀ ਰਾਜੇ, ਠੀਕ ਹੈ। ਅਤੇ ਉਸ ਤੋਂ ਪਹਿਲਾਂ ਰਾਜੇ ਆਪਾਂ ਡਿਸਕਸ਼ਨ ਕਰ ਲਈਏ ਕਿ ਇਸ ਵਾਰ ਮੈਰਿਟ, ਜਨਰਲ ਦੀ ਮੈਰਿਟ ਹਾਈ ਜਾਣ ਦਾ ਕਾਰਨ ਅਤੇ ਦੂਜੀਆਂ ਮੈਰਿਟਾਂ ਘੱਟ ਜਾਣ ਦਾ ਕਾਰਨ ਕੀ ਹੈ, ਉਹਦੇ ਬਾਰੇ ਵੀ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸ ਦਾਂਗਾ। ਤੋਂ ਪਹਿਲਾਂ ਰਾਜੇ ਆਪਣੀ ਵੈਬਸਾਈਟ 'ਤੇ ਜਾਵਾਂਗੇ, ਵੈਬਸਾਈਟ 'ਤੇ ਆਪਾਂ ਸਾਰਾ ਕੁਝ ਕਲੀਅਰ ਕਰਦੇ ਹੁੰਦੇ ਹਾਂ, ਕਿਉਂਕਿ ਆਪਾਂ ਨੂੰ ਹਰੇਕ ਚੀਜ਼ ਦਾ ਹੁੰਦਾ ਕਿ ਨਾਲ ਤੁਹਾਨੂੰ ਪ੍ਰੂਫ ਦਿਖਾਈਏ, ਠੀਕ ਹੈ ਜੀ। ਆਹ ਦੇਖੋ ਜੀ, ਇਹਦੇ ਵਿੱਚ ਟੋਟਲ 173 ਪੇਜ ਹੈਗੇ, ਠੀਕ ਹੈ ਜੀ। ਇਹਦੇ ਵਿੱਚ ਟੋਟਲ 173 ਪੇਜ ਹੈਗੇ, ਠੀਕ ਹੈ ਜੀ। ਅਤੇ ਇੱਕ ਪੇਜ ਦੇ ਵਿੱਚ ਆਪਾਂ ਦੇਖ ਲੈਂਦੇ ਕਿੰਨੇ ਬੱਚੇ ਆ। 1, 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19।
19, 20, 21, 22, 23, 24, 25। ਠੀਕ ਹੈ ਜੀ। ਤਾਂ ਇਸ ਤਰ੍ਹਾਂ ਰਾਜੇ ਮੈਂ ਸਾਰੇ ਦੇਖਿਆ ਕੱਢ ਕੇ, ਠੀਕ ਹੈ ਜੀ, ਇੱਕ ਕਿਸੇ ਲਿਸਟ ਦੇ ਵਿੱਚ 25 ਬੱਚਿਆਂ ਦਾ ਨਾਮ ਹੈ, ਕਿਸੇ ਦੇ ਵਿੱਚ 29 ਬੱਚਿਆਂ ਦਾ ਨਾਮ ਹੈ। ਤਾਂ ਟੋਟਲ ਰਾਜੇ ਜਿਹੜੇ ਇਹ ਬੱਚੇ ਬੁਲਾਏ ਗਏ ਆ, ਇਹ ਬੁਲਾਏ ਗਏ ਆ ਜੀ 9 ਗੁਣਾ ਦੇ ਲਗਭਗ। 9 ਗੁਣਾ ਦੇ ਲਗਭਗ ਇਹ ਸਾਰੇ ਬੱਚੇ ਬੁਲਾਏ ਗਏ ਆ। ਪੋਸਟਾਂ ਹੈਗੀਆਂ 1746। ਠੀਕ ਹੈ ਜੀ, 1746 ਹੈ, 9 ਗੁਣਾ ਦੇ ਲਗਭਗ ਬੱਚੇ ਬੁਲਾਏ ਗਏ। ਇਸ ਤੋਂ ਪਹਿਲਾਂ ਜਿਹੜੀਆਂ ਭਰਤੀਆਂ ਹੁੰਦੀਆਂ ਸੀ ਜਿਹਦੇ ਵਿੱਚ 2.5 ਗੁਣਾ, 1.5 ਗੁਣਾ, 3 ਗੁਣਾ ਦਾ ਮੈਨੂੰ ਤਾਂ ਲੱਗਦਾ ਕਿਸੇ 'ਚ ਬੁਲਾਏ ਨਹੀਂ ਹੋਣੇ, ਇਹਦੇ ਵਿੱਚ ਵਿੱਚ ਇੰਨੇ ਕੁ ਬੁਲਾਏ ਜਾਂਦੇ ਹੁੰਦੇ ਸੀ। ਇਸ ਵਾਰ ਇਹਨਾਂ ਨੇ ਬਹੁਤ ਜ਼ਿਆਦਾ ਗੁਣਾ ਬੁਲਾਏ। ਇਹਦਾ ਕਾਰਨ ਹੋ ਸਕਦਾ ਰਾਜੇ ਕਿ ਜ਼ਿਆਦਾ ਬੱਚੇ ਬੁਲਾਉਣ ਦਾ ਮਤਲਬ ਕਿ ਇਸ ਵਾਰ ਚਾਂਸ ਹੈਗਾ ਕਿ ਇਹ ਮੈਰਿਟ ਲਿਸਟ ਹੈ ਜਿਹੜੀ, ਵੇਟਿੰਗ ਲਿਸਟ ਉਹ ਕੱਢਣ, ਚਾਂਸ ਹੈਗਾ ਇਸ ਵਾਰ, ਕਿਉਂਕਿ ਅੱਜ ਤੱਕ ਇਹਨਾਂ ਨੇ ਕਿਤੇ 9 ਗੁਣਾ ਬੱਚੇ ਬੁਲਾਏ ਨਹੀਂ ਹੈਗੇ, ਅੱਗੇ ਪੂਰੇ ਸੂਰੇ ਬੱਚੇ ਹੀ ਬੁਲਾਉਂਦੇ ਹੁੰਦੇ ਸੀ ਇਹ। ਠੀਕ ਹੈ, ਬਾਕੀ ਆਪਾਂ ਦੇਖਦੇ ਹਾਂ ਅੱਗੇ ਕੀ ਪ੍ਰੋਸੈਸ ਆ ਸਾਰਾ। ਠੀਕ ਹੈ ਜੀ, ਉਹਦੇ ਬਾਅਦ ਤੁਸੀਂ ਐਂ ਕਰੋ, 1746 ਦੀ ਤੁਸੀਂ ਨਾ 1746 ਪੋਸਟਾਂ ਤੁਸੀਂ 9 ਨਾਲ ਗੁਣਾ ਕਰਕੇ ਦੇਖ ਲਿਓ, ਓਨੇ ਲਗਭਗ ਬੱਚੇ ਬੁਲਾਏ ਇਹਨਾਂ ਨੇ ਇਸ ਵਾਰ। ਠੀਕ ਹੈ ਜੀ, ਹੁਣ ਆਪਾਂ ਦੇਖ ਲਈਏ ਮੈਰਿਟ। ਦੇਖੋ ਰਾਜੇ, ਪਹਿਲੀ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਕੋਈ ਫਾਈਨਲ ਮੈਰਿਟ ਨਹੀਂ ਹੈਗੀ। ਗੱਲ ਤੁਹਾਨੂੰ ਦੱਸਦਾ, ਕੋਈ ਫਾਈਨਲ ਮੈਰਿਟ ਨਹੀਂ ਹੈਗੀ, ਤੁਸੀਂ ਫਾਈਨਲ ਮੈਰਿਟ ਮੰਨ ਕੇ ਚੱਲੋ, ਕਿਉਂਕਿ ਬੱਚੇ ਇਹਨਾਂ ਨੇ ਜ਼ਿਆਦਾ ਬੁਲਾਏ। ਇਹਦਾ ਕਾਰਨ ਤੁਹਾਨੂੰ ਦੱਸਦਾ ਇਸ ਵਾਰ ਮੈਰਿਟ ਜ਼ਿਆਦਾ ਕਿਉਂ ਗਈ ਹੈ। ਇਸ ਵਾਰ ਮੈਰਿਟ ਜ਼ਿਆਦਾ ਜਾਣ ਦਾ ਕਾਰਨ ਹੈਗਾ ਜੀ ਆਹ ਵੈਕੈਂਸੀ। ਠੀਕ ਹੈ ਜੀ, ਇਹ ਵੈਕੈਂਸੀ ਮੈਰਿਟ ਜ਼ਿਆਦਾ ਜਾਣ ਦਾ ਕਾਰਨ ਹੈਗਾ। ਕਾਰਨ ਤੁਹਾਨੂੰ ਦੱਸਦਾ ਰਾਜੇ, ਚਾਹੇ ਕੋਟਾ 10% ਹੀ ਹੈ, ਠੀਕ ਹੈ, 10% ਕੋਟਾ ਆਪਾਂ ਮੰਨ ਲੈਂਦੇ ਹਾਂ ਆਪਣੇ EWS category ਦਾ। ਅੱਗੇ ਕੀ ਹੁੰਦਾ ਸੀ ਰਾਜੇ, EWS ਕੈਂਡੀਡੇਟਾਂ ਨਾਲ ਧੱਕਾ ਜਿਹਾ ਹੋ ਜਾਂਦਾ ਸੀ ਵਿਚਾਰਿਆਂ ਨਾਲ। ਧੱਕਾ ਕੀ ਹੋ ਜਾਂਦਾ ਸੀਗਾ, ਇਹਨਾਂ ਨੂੰ 10% ਦੇ ਵਿੱਚ ਹੀ ਨਾ ਸਟਰਗਲ ਕਰਨਾ ਪੈਂਦਾ ਸੀ, ਤਾਂ ਕਰਕੇ ਇਹਨਾਂ ਦੀ ਮੈਰਿਟ ਜਨਰਲ ਤੋਂ ਸਿਰਫ ਇੱਕ ਜਾਂ ਦੋ ਨੰਬਰਾਂ ਦਾ ਇਹਨਾਂ ਦਾ ਫਰਕ ਪੈਂਦਾ ਸੀ। ਹੁਣ ਇੱਕ ਜਿਹੜਾ ਨਵਾਂ ਰੂਲ ਆ ਗਿਆ ਕੋਰਟ ਦਾ, ਉਹਦੇ ਅਨੁਸਾਰ ਉਹ ਕਹਿੰਦੇ ਜਿਹੜੇ EWS ਵਾਲੇ ਕੈਂਡੀਡੇਟ ਆ, ਇਹਨਾਂ ਨੂੰ ਵੀ ਜਨਰਲ ਕੈਟਾਗਰੀ ਦੇ ਵਿੱਚ ਕਾਊਂਟ ਕਰੋ, ਜਿਵੇਂ ਦੂਜੀਆਂ ਕੈਟਾਗਰੀਆਂ ਨੂੰ ਕੀਤਾ ਜਾਂਦਾ, ਜਿਵੇਂ SC, BC, freedom fighter, freedom ਆਪਣਾ ਦੂਜਾ ਪਰ ਜਿੰਨੇ ਵੀ ਕੋਟੇ ਹੈਗੇ ਆ ਰਾਜੇ, EWS ਨੂੰ ਛੱਡ ਕੇ ਜਿੰਨੇ ਵੀ ਕੋਟੇ ਹੈਗੇ ਆ, ਸਭ ਦੀ ਮੈਰਿਟ ਪਹਿਲਾਂ ਜਨਰਲ ਦੇ ਵਿੱਚ ਬਣਾਈ ਜਾਂਦੀ ਹੁੰਦੀ ਸੀ, EWS ਦੀ ਮੈਰਿਟ ਨਹੀਂ ਬਣਾਈ ਜਾਂਦੀ ਹੁੰਦੀ ਸੀ। ਪਰ ਇਸ ਵਾਰ ਇੱਕ ਨਵਾਂ ਰੂਲ ਕਰਤਾ ਕਿ ਭਾਈ ਸਾਹਿਬ, ਜਿਹੜੀ EWS ਦੀ ਮੈਰਿਟ ਆ, ਉਹ ਜਿਹੜੇ ਕੈਂਡੀਡੇਟ ਦੇ ਵੱਧ ਨੰਬਰ ਹੋਣਗੇ, ਜਨਰਲ 'ਚ ਕਾਊਂਟ ਹੋਣਗੇ, ਜਿਹਦੇ ਕਰਕੇ EWS ਵਾਲੇ ਕੈਂਡੀਡੇਟ ਦੇ ਨੰਬਰ ਬਹੁਤ ਵਧੀਆ ਹੁੰਦੇ ਸੀਗੇ। ਠੀਕ ਹੈ ਜੀ, ਤੇ ਨੰਬਰ ਵਧੀਆ ਹੋਣ ਦੇ ਕਾਰਨ ਰਾਜੇ ਉਸ ਜ਼ਿਆਦਾ ਬੱਚੇ ਸੀ ਜਿਹੜੇ ਰਾਜੇ EWS category ਵਾਲੇ, ਉਹ ਇਸ ਵਾਰ ਜਨਰਲ ਦੇ ਵਿੱਚ ਕਾਊਂਟ ਕਰ ਲਏ ਇਹਨਾਂ ਨੇ। ਉਹ ਇਸ ਵਾਰ ਕਾਹਦੇ 'ਚ ਕਾਊਂਟ ਕਰ ਲਏ? ਜਨਰਲ ਦੇ ਵਿੱਚ ਕਾਊਂਟ ਕਰਕੇ, ਜਿਹਦੇ ਕਰਕੇ ਰਾਜੇ ਦੂਜੀਆਂ ਕੈਟਾਗਰੀਆਂ ਦਾ ਵੀ ਮੈਰਿਟ ਹਾਈ ਚਲੀ ਗਈ। ਉਹਦਾ ਮੇਨ ਕਾਰਨ ਇਹ ਹੈ ਜੀ। ਬਾਕੀ ਆਪਾਂ ਦੇਖ ਲੈਂਦੇ ਹਾਂ, BC ਦੀ 74 ਤੱਕ ਗਈ ਹੈ ਜੀ ਬੁਆਏਸ ਦੀ, ਉਹ ਗਰਲਸ ਦੀ ਹੈ, ਤੁਸੀਂ ਸਾਰਾ ਦੇਖ ਸਕਦੇ ਹੋ, EWS ex serviceman. ਠੀਕ ਹੈ ਜੀ, ਜਨਰਲ ਦੀ 77 ਗਈ ਹੈ। ਠੀਕ ਹੈ ਜੀ, ਤੇ ਇੱਥੋਂ ਤੱਕ ਮੈਂ ਤੁਹਾਨੂੰ ਐਂ ਦੱਸ ਦਿੰਦਾ ਗਾ ਕਿ 77 ਤੋਂ 80 ਤੱਕ ਠੀਕ ਹੈ ਜੀ, ਬੱਚਿਆਂ ਨੂੰ ਥੋੜ੍ਹਾ ਜਿਹਾ ਸਟਰਗਲ ਜ਼ਿਆਦਾ ਕਰਨਾ ਪਊਗਾ। ਠੀਕ ਹੈ ਜੀ, ਕਿਉਂਕਿ ਤੁਹਾਨੂੰ ਦੱਸਤਾ ਕਿ ਕੀ ਅਸਲ ਦੇ ਵਿੱਚ ਕਾਰਨ ਹੋਇਆ ਜਿਹਦੇ ਕਰਕੇ ਵੈਕੈਂਸੀ ਦੀ ਇਹ ਸਾਰੀਆਂ ਵੈਕੈਂਸੀਆਂ ਦੀ ਵੱਧ ਗਈ, ਕਿਉਂਕਿ EWS ਬੱਚਿਆਂ ਦੇ ਬਹੁਤ ਹਾਈਐਸਟ ਨੰਬਰ ਹੁੰਦੇ ਸੀਗੇ। ਠੀਕ ਹੈ ਜੀ, ਉਹ ਚੀਜ਼ ਦਾ ਬੈਨੀਫਿਟ ਚਲੋ ਉਹਨਾਂ ਨੂੰ ਵੀ ਚਾਹੀਦਾ ਸੀ ਬੈਨੀਫਿਟ, ਧੱਕਾ ਉਹਨਾਂ ਨਾਲ ਵੀ ਹੋ ਰਿਹਾ ਸੀਗਾ। ਠੀਕ ਹੈ, ਅਤੇ ਆਹ ਚੀਜ਼ ਹੈ ਰਾਜੇ, ਠੀਕ ਹੈ ਸਾਰੀ ਇਸ ਕਾਰਨ ਕਰਕੇ ਤੁਹਾਨੂੰ ਮੈਂ ਦੱਸਿਆ ਕਿ ਮੈਰਿਟ ਦੂਜੀਆਂ ਕੈਟਾਗਰੀ ਦੀ BC, SC ਇਹਨਾਂ ਦੀ ਥੋੜ੍ਹੀ ਜਿਹੀ ਹਾਈ ਜਾਣ ਦਾ ਕਾਰਨ ਇਸ ਵਾਰ ਇਹੀ ਰਿਹਾ ਹੈਗਾ। ਠੀਕ ਹੈ ਜੀ, ਅਤੇ ਹੁਣ ਬਹੁਤ ਬੱਚੇ ਕਹਿਣਗੇ ਜੀ ਜਨਰਲ the and ਵਾਲੀ ਮੈਰਿਟ ਕਿੰਨੀ ਜਾਊਗੀ, ਜਾਂ ਲਾਸਟ 'ਤੇ ਮੈਰਿਟ ਕਿੰਨੀ ਜਾਊਗੀ। ਇਹਦੇ ਬਾਰੇ ਤੁਹਾਨੂੰ ਕੋਈ YouTube 'ਤੇ ਗੱਪ ਬਣਾ ਕੇ ਕੁਛ ਮਰਜ਼ੀ ਦੱਸੀ ਜਾਵੇ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਉਹ ਡਿਪੈਂਡ ਕਰਦਾ ਬੱਚਿਆਂ ਦੇ ਟਰਾਇਲ ਕੱਢਣ ਦੇ ਉੱਪਰ। ਠੀਕ ਹੈ ਜੀ, ਬੱਚਿਆਂ ਦੇ ਟਰਾਇਲ ਕੱਢਣ ਦੇ ਉੱਪਰ, ਕਿਉਂਕਿ ਪੰਜਾਬ ਪੁਲਿਸ ਦੇ ਟਰਾਇਲ ਨਾ ਕੋਈ ਬਾਹਲੇ ਔਖੇ ਨਹੀਂ ਹੈਗੇ ਰਾਜੇ, ਸਿਰਫ ਨੋਰਮਲ ਟਰਾਇਲ ਆ ਪੰਜਾਬ ਪੁਲਿਸ ਦੇ। ਠੀਕ ਹੈ, ਜੇ ਥੋੜ੍ਹੀ ਮੋਟੀ ਜੇ ਆਪਾਂ ਮੰਨ ਲਈਏ ਕਿ 6.5 ਮਿੰਟ ਦੇ ਵਿੱਚ ਨੋਰਮਲ ਬੰਦਾ ਵੀ ਕੱਢ ਜਾਂਦਾ ਗਾ, ਠੀਕ ਹੈ, ਤਾਂ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ ਟਰਾਇਲ ਦੀ। ਤਾਂ ਕਰਕੇ ਕਾਫੀ ਮਾਤਰਾ ਦੇ ਵਿੱਚ ਕੈਂਡੀਡੇਟ ਕੱਢ ਜਾਂਦੇ ਹੁੰਦੇ, ਜਿਵੇਂ ਕਿ 20 ਕੈਂਡੀਡੇਟਾਂ ਨੂੰ ਜੇਕਰ ਇਹ ਭਜਾਉਂਦੇ ਆ ਤਾਂ ਉਹਦੇ ਵਿੱਚੋਂ 15 ਤੋਂ 16 ਬੱਚਿਆਂ ਦਾ ਚਾਂਸ ਹੁੰਦਾ ਕਿ ਉਹ ਲਗਭਗ ਕੱਢ ਹੀ ਜਾਂਦੇ। ਕਹਿਣ ਦਾ ਮਤਲਬ 80% ਰਿਜ਼ਲਟ ਇਹਨਾਂ ਦਾ ਹੁੰਦਾ ਗਾ ਮੁੰਡਿਆਂ ਦਾ। ਕੁੜੀਆਂ ਦਾ ਰਿਜ਼ਲਟ ਹੁੰਦਾ ਰਾਜੇ 20%। ਕੁੜੀਆਂ 100 ਦੇ ਵਿੱਚੋਂ ਜੇ 20 ਕੁੜੀਆਂ ਭਜਾਈਆਂ ਗਈਆਂ, ਉਹਦੇ ਵਿੱਚੋਂ ਸਿਰਫ ਕਿਸੇ ਸ਼ਿਫਟ ਦੇ ਵਿੱਚ 4 ਕੁੜੀਆਂ ਕਲੀਅਰ ਕਰਦੀਆਂ ਸੀ, ਕਿਸੇ 'ਚ 7 ਕੁੜੀਆਂ ਕਲੀਅਰ ਕਰਦੀਆਂ। ਕੁੜੀਆਂ ਦੀ ਰੇਸ਼ੋ ਬਹੁਤ ਘੱਟ ਹੁੰਦੀ ਹੈ। ਠੀਕ ਹੈ, ਤਾਂ ਕੁੜੀਆਂ ਦੇ ਰਾਜੇ ਕਾਫੀ ਚਾਂਸ ਹੁੰਦੇ ਲੱਗਣ ਦੇ, ਕਿਉਂਕਿ ਐਤਕੀ ਬੱਚੇ ਜ਼ਿਆਦਾ ਬੁਲਾਏ ਹੈਗੇ। ਤਾਂ ਇਸ ਵਾਰ ਜਿਹੜੀਆਂ ਕੁੜੀਆਂ ਪਿਛਲੀ ਵਾਰ ਰਹਿ ਗਈਆਂ ਸੀ ਘੱਟ ਨੰਬਰਾਂ ਕਰਕੇ, ਤਾਂ ਉਹਨਾਂ ਦੇ ਚਾਂਸ ਹੈਗੇ ਆ। ਕੁੜੀਆਂ ਦੀ ਮੈਰਿਟ ਹੋ ਸਕਦਾ ਰਾਜੇ ਜਿੰਨੀ ਇਹਦੇ ਵਿੱਚ ਸ਼ੋਅ ਹੋ ਰਹੀ ਹੈ ਇੱਥੋਂ ਤੱਕ ਹੀ ਚਲੀ ਜਾਵੇ। ਕੁੜੀਆਂ ਦੀ ਮੈਰਿਟ ਜਿੱਥੋਂ ਤੱਕ ਸ਼ੋਅ ਹੋ ਰਹੀ ਹੈ ਇੱਥੋਂ ਤੱਕ ਹੀ ਚਲੀ ਜਾਵੇ, ਕਾਫੀ ਚਾਂਸ ਨੇ ਉਹਨਾਂ ਦੇ। ਠੀਕ ਹੈ ਜੀ, ਉਹਨਾਂ ਦੇ ਕਾਫੀ ਚਾਂਸ ਨੇ। ਆਹੀ ਦਾ ਮਤਲਬ ਇਹ ਹੈ ਕਿ ਇਹਨਾਂ ਦੀ ਮੈਰਿਟ ਆਹੀ ਹੈਗੀ। ਠੀਕ ਹੈ ਜੀ, ਕੁੜੀਆਂ ਨੂੰ ਇਹਦਾ ਬਹੁਤ ਵੱਡਾ ਫਾਇਦਾ ਹੋ ਜਾਣਾ। ਠੀਕ ਹੈ ਜੀ, ਕਿਉਂਕਿ ਕੁੜੀਆਂ ਨੂੰ ਦੁਬਾਰੇ ਲਿਸਟਾਂ ਜਾਰੀ ਕਰਨੀਆਂ ਪੈਂਦੀਆਂ ਹੁੰਦੀਆਂ ਸੀ ਇਹਨਾਂ ਦੀਆਂ, ਤਾਂ ਇਸ ਵਾਰ ਬਹੁਤ ਫਰਕ ਪੈ ਜਾਊਗਾ। ਠੀਕ ਹੈ ਜੀ, ਆਹ ਆ ਗਈ ਮੈਰਿਟ ਰਾਜੇ। ਇਹ ਦੂਜੀ ਗੱਲ ਰਾਜੇ, ਬਹੁਤ ਬੱਚੇ ਕਹਿੰਦੇ ਜੀ ਫਾਈਨਲ ਹੈ। ਨਹੀਂ ਰਾਜੇ, ਫਾਈਨਲ ਨਹੀਂ ਹੈਗੀ ਇਹ। ਇਹ 9 ਗੁਣਾ ਜ਼ਿਆਦਾ ਬੱਚਿਆਂ ਦੀ ਮੈਰਿਟ ਹੈਗੀ। ਫਾਈਨਲ ਮੈਰਿਟ ਤੁਹਾਨੂੰ ਹਜੇ ਕੋਈ ਨਹੀਂ ਦੱਸ ਸਕਦਾ, ਉਹ ਪਤਾ ਲੱਗੂ ਜਦੋਂ ਤੁਹਾਡੇ ਟਰਾਇਲ ਹੋਣਗੇ। ਠੀਕ ਹੈ ਜੀ, ਇਹਦੇ ਬਾਰੇ ਬਾਕੀ ਸਾਰੇ ਬੱਚਿਆਂ ਨੂੰ ਪਤਾ। ਅਤੇ ਬਾਕੀ ਦਾ ਤੁਹਾਨੂੰ ਦੱਸਣਾ ਚਾਹੁੰਦਾ ਕਿ 2026 ਦੇ ਵਿੱਚ ਇੱਕ ਬਹੁਤ ਵੱਡੀ ਭਰਤੀ ਆ ਰਹੀ ਹੈ ਪੰਜਾਬ ਪੁਲਿਸ ਦੀ। ਜਿਹੜੇ ਬੱਚਿਆਂ ਨੂੰ ਲੱਗਦਾ ਕਿ ਅਸੀਂ ਅੱਗੇ ਵੀ ਤਿਆਰੀ ਕੰਟੀਨਿਊ ਰੱਖਣੀ ਹੈ, ਤਾਂ ਤੁਸੀਂ ਤਿਆਰੀ ਕੰਟੀਨਿਊ ਹੀ ਰੱਖਿਓ ਰਾਜੇ ਅੱਗੇ। ਕਿਤੇ ਇਹ ਨਾ ਹੋਵੇ ਤੁਸੀਂ ਇਹ ਚੱਕਰਾਂ ਦੇ ਵਿੱਚ ਪੈ ਜਾਓ ਕਿ ਆਹ ਭਰਤੀ ਉਡੀਕਣੀ ਆ, ਤਾਂ ਤੁਸੀਂ ਅੱਗੇ ਵਾਲੀ ਤੋਂ ਵੀ ਹੱਥ ਧੋ ਬੈਠੋ। ਠੀਕ ਹੈ, ਚਾਹੇ ਆਪਾਂ ਇੱਧਰ ਸੇਫ ਵੀ ਹਾਂ ਤਾਂ ਵੀ ਤੁਸੀਂ ਅਗਲੀ ਭਰਤੀ ਦੀ ਤਿਆਰੀ ਜ਼ਰੂਰ ਰੱਖੋ ਜਿੰਨਾ ਚਿਰ ਤੁਹਾਨੂੰ ਜੁਆਇਨਿੰਗ ਨਹੀਂ ਮਿਲਦੀ। ਠੀਕ ਹੈ ਰਾਜੇ, ਅਤੇ ਦੂਜੀ ਗੱਲ, ਜੇ ਕੋਈ ਕੈਂਡੀਡੇਟ ਤਿਆਰੀ ਕਰਨਾ ਚਾਹੁੰਦਾ ਰਾਜੇ, ਤੁਸੀਂ ਪੰਜਾਬ ਪੁਲਿਸ 2025 ਤੇ 26 ਦੀ ਤਿਆਰੀ ਆਪਣੇ ਕਰ ਸਕਦੇ ਹੋ ਬੈਚ ਦੇ ਉੱਪਰ, ਜਿਹਦੇ 'ਤੇ 75% ਦੇ ਲਗਭਗ ਆਫ ਚੱਲ ਰਿਹਾ ਹੈਗਾ। ਆਪਣੇ ਕੋਲੇ BDO ਦਾ ਬੈਚ, ਪੰਜਾਬ ਪੁਲਿਸ ਕਲਰਕ, ਪਟਵਾਰੀ ਤੇ ਆਲ ਪੰਜਾਬ ਐਗਜ਼ਾਮ, ਜਿਹਦੇ 'ਚ ਤੁਹਾਡੇ ਆਹ ਸਾਰੇ ਐਗਜ਼ਾਮ ਵੀ ਕਵਰ ਹੋ ਸਕਦੇ, ਉਹ ਵੀ ਤੁਸੀਂ ਪਰਚੇਜ ਕਰ ਸਕਦੇ ਹੋ। ਉਹਦੇ ਵਾਸਤੇ ਐਪ ਡਾਊਨਲੋਡ ਕਰਨਾ ਦੀਪ ਭੁੱਲਰ ਐਜੂਕੇਸ਼ਨ ਦਾ। ਆਈਫੋਨ ਵਾਲੇ ਬੱਚਿਆਂ ਨੇ ਕਲਾਸ ਪਲੱਸ, ਕਲਾਸ ਪਲੱਸ ਹੈ ਕੋਡ ਫਿਲ ਕਰਨਾ XXRAM।
ਆਹ ਨੰਬਰ ਤੇ ਤੁਸੀਂ ਕਾਲ ਵੀ ਕਰ ਸਕਦੇ ਹੋ। ਐਪ ਤੇ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਹੁੰਦੀ, ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਤੁਹਾਡੇ ਸਾਰੇ ਲੈਕਚਰ ਲੱਗਣਗੇ ਰਾਜੇ। ਤੇ ਕਲਾਸਾਂ ਕੰਟੀਨਿਊ ਹੋ ਚੁੱਕੀਆਂ, ਹਜੇ ਤੱਕ ਸਿਰਫ ਆਪਣੀਆਂ 60 ਕਲਾਸਾਂ ਹੀ ਲੱਗੀਆਂ ਸੀ। ਅੱਜ ਤੋਂ ਆਪਾਂ 21 ਤਰੀਕ ਤੋਂ ਕਲਾਸਾਂ ਜਿਹੜੀਆਂ ਉਹ ਕੰਟੀਨਿਊ ਕਰ ਰਹੇ ਹੈਗੇ, ਠੀਕ ਹੈ ਜੀ। ਡੇਲੀ ਤੁਹਾਡੀਆਂ ਕਲਾਸਾਂ ਅਪਡੇਟ ਹੁੰਦੀਆਂ ਹੈਗੀਆਂ। ਤੇ ਇਸ ਵਾਰ ਲੈਵਲ ਆ ਰਾਜੇ ਜਿਹੜਾ ਬਹੁਤ ਜ਼ਿਆਦਾ ਹਾਈ ਰੱਖਣ ਵਾਲਾ, ਠੀਕ ਹੈ। ਤੇ ਹਾਈ ਰੱਖਣ ਦਾ ਕਾਰਨ ਇਹ ਹੈ ਕਿ ਸਾਡਾ ਕੋਈ ਬੱਚਾ ਪੇਪਰ ਦੇ ਵਿੱਚ ਇਹ ਚੀਜ਼ ਤੋਂ ਨਾ ਰਹਿ ਜਾਏਗੀ ਜੀ ਪੇਪਰ ਦੇ ਵਿੱਚ ਲੈਵਲ ਹਾਈ ਪੁੱਛ ਲਿਆ। ਪਰ ਉਹ ਜਿਹੜਾ ਹਾਈ ਲੈਵਲ ਹੋਊਗਾ ਨਾ ਜੀ, ਜੀਕੇ ਹੋਊਗੀ ਜਾਂ ਕੁਛ ਵੀ ਹੋਊਗਾ, ਉਹਨੂੰ ਤੁਹਾਨੂੰ ਟ੍ਰਿਕਸ ਦੇ ਨਾਲ ਯਾਦ ਕਰਵਾਵਾਂਗੇ। ਇਹ ਸਾਡਾ ਪ੍ਰੋਮਿਸ ਹੈ, ਚਾਹੇ ਉਹ ਪੋਲਿਟੀ ਹੈ, ਚਾਹੇ ਮਾਡਰਨ ਹਿਸਟਰੀ, ਟ੍ਰਿਕਸ ਦੇ ਨਾਲ ਚੱਲੂਗਾ ਸਾਰਾ ਪ੍ਰੋਸੈਸ ਤੇ ਪੂਰੇ ਵਧੀਆ ਢੰਗ ਨਾਲ ਤੁਹਾਨੂੰ ਸਾਰਾ ਕੁਝ ਕਰਵਾਵਾਂਗੇ। ਜਿਹੜੇ ਵੀ ਤੁਹਾਨੂੰ ਨਾਲ ਐਮਸੀਕਿਊ ਕਰਵਾਵਾਂਗੇ, ਐਮਸੀਕਿਊ ਦੇ ਨਾਲ ਵੀ ਆਪਾਂ ਥਿਊਰੀ ਕਵਰ ਕਰਦੇ ਜਾਵਾਂਗੇ। ਇਹ ਨਹੀਂ ਹੈ ਕਿ ਐਮਸੀਕਿਊ ਪੜ੍ਹ ਕੇ ਆਪਾਂ ਛੱਡਤਾ, ਉਹਦੇ ਨਾਲ ਵੀ ਸਾਰਾ ਟੌਪਿਕ ਕਲੀਅਰ ਕਰਾਇਆ ਕਰਾਂਗੇ। ਕਿ ਕਹਿਣ ਦਾ ਮਤਲਬ ਜਿਹੜੀ ਚੀਜ਼ ਵੀ ਹੋਊਗੀ ਆਪਾਂ ਪੱਕੇ ਪੈਰੀਂ ਕਰਕੇ ਚੱਲਣਾ ਗਾ, ਠੀਕ ਹੈ ਜੀ। ਤਾਂ ਉਹਦੇ ਬਾਅਦ ਤੁਸੀਂ ਜੁਆਇਨ ਕਰ ਸਕਦੇ ਹੋ। ਤਾਂ ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।